ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਜਿੱਥੇ ਐਮਪੀਜ਼ ਨੂੰ ਮੰਗ ਪੱਤਰ ਸੌਂਪੇ ਗਏ ਨੇ, ਤਾਂ ਦੱਸ ਦਈਏ ਕਿ ਜਿੱਥੇ ਐਮਪੀਜ਼ ਨੂੰ ਮੰਗ ਪੱਤਰ ਜਿਹੜੇ ਨੇ ਉਹ ਜਿਹੜੀ ਖੇਤੀ ਖਰੜਾ ਮਾਰਕੀਟ ਨੂੰ ਲੈ ਕੇ ਸਰਕਾਰ ਦੇ ਵੱਲੋਂ ਲਾਗੂ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਮੰਗ ਪੱਤਰ ਸੌਂਪਦਿਆਂ ਹੋਇਆਂ ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਜਿਹੜਾ ਖੇਤੀ ਮਾਰਕੀਟ ਖਰੜਾ ਕੇਂਦਰ ਸਰਕਾਰ ਦੇ ਵੱਲੋਂ ਲਿਆਂਦਾ ਜਾ ਰਿਹਾ, ਉਸ ਦਾ ਵਿਰੋਧ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਐਮਪੀਜ਼ ਨੂੰ ਮੰਗ ਪੱਤਰ ਸੌਂਪੇ ਗਏ ਨੇ। ਤੇ ਇਸੇ ਦਰਮਿਆਨ ਬਠਿੰਡਾ ਤੋਂ ਬੀਕੇਯੂ ਡਕੌਂਦਾ ਦੇ ਸੀਨੀਅਰ ਮੀਤ ਪ੍ਰਧਾਨ, ਜਿਨ੍ਹਾਂ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਕਿਹਾ ਕਿ ਇਹ ਜਿਹੜਾ ਖਰੜਾ ਹੈ ਕਿਸਾਨ ਤੇ ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਹੈ ਤੇ ਇਸ ਦੀਆਂ ਨੀਤੀਆਂ ਕਿਸਾਨ ਮਜ਼ਦੂਰ ਵਿਰੋਧੀ ਨੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਸੰਘਰਸ਼ ਵਿੱਢਿਆ ਜਾ ਰਿਹਾ। ਤਾਂ ਅੱਜ ਐਮਪੀਜ਼ ਨੂੰ ਮੰਗ ਪੱਤਰ ਦਿੱਤੇ ਗਏ ਨੇ, ਤਾਂ 5 ਮਾਰਚ ਨੂੰ ਗਵਰਨਰ ਤੇ ਸੂਬਾ ਸਰਕਾਰ ਨੂੰ ਘੇਰਨ ਦੇ ਲਈ ਵੀ ਵੱਡਾ ਮੋਰਚਾ ਲਾਇਆ ਜਾ ਰਿਹਾ। ਤੇ ਉਹਨਾਂ ਦਾ ਕਹਿਣਾ ਹੈ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਇਹ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਇਹ ਲੜਾਈ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਵਾਲੀ ਹੈ।
ਮੈਂ ਗੁਰਦੀਪ ਸਿੰਘ, ਬੀਕੇਯੂ ਡਕੌਂਦਾ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਮਤਲਬ ਸਮੁੱਚੇ ਭਾਰਤ ਪੱਧਰ ਤੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਖੇਤੀ ਮਾਰਕੀਟ ਖਰੜਾ ਲੈ ਕੇ ਆਂਦਾ, ਅੱਜ ਸਾਰੇ ਐਮਪੀਆਂ ਨੂੰ ਅਸੀਂ ਮੰਗ ਪੱਤਰ ਦੇਣੇ ਆ ਕਿ ਉਹ ਖਰੜੇ ਨੂੰ ਰੱਦ ਕੀਤਾ ਜਾਵੇ ਔਰ ਕਿਉਂਕਿ ਉਹ ਖਰੜਾ ਜਿਹੜਾ ਮੰਡੀਆਂ ਨੂੰ ਤੋੜਦਾ ਔਰ ਜਿਹੜੀਆਂ ਜਿੰਸਾਂ ਨੂੰ ਸਟੋਰ ਕਰਨ ਵਾਸਤੇ ਨੀਤੀ ਲੈ ਕੇ ਆ ਔਰ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹ ਕਰਨ ਵਾਲਾ, ਜਿਹਦੇ ਨਾਲ ਮਤਲਬ ਕਿਸਾਨਾਂ ਦੀਆਂ ਵੱਡੀ ਪੱਧਰ ਤੇ ਜ਼ਮੀਨਾਂ ਤੇ ਉਹਨਾਂ ਨੇ ਕਬਜ਼ਾ ਕਰਨਾ ਇਸ ਨੀਤੀ ਦੇ ਤਹਿਤ। ਤਾਂ ਇਸ ਕਰਕੇ ਜਿਹੜੇ ਵਿਰੋਧੀ ਧਿਰਾਂ ਦੇ ਐਮਪੀ ਵੀ ਆ, ਉਹਨਾਂ ਨੂੰ ਵੀ ਕਿ ਉਹ ਲੋਕ ਸਭਾ ਦੇ ਵਿੱਚ ਸਾਡਾ ਇਹ ਜਿਹੜਾ ਖਰੜੇ ਬਾਰੇ ਗੱਲ ਰੱਖਣ ਤੇ ਇਹਨੂੰ ਰੱਦ ਕਰਾਉਣ ਵਾਸਤੇ ਉੱਥੇ ਆਪਦੀ ਆਵਾਜ਼ ਬੁਲੰਦ ਕਰਨ। ਤੇ ਅਸੀਂ ਸਮਝਦੇ ਹਾਂ ਕਿ ਇਸ ਨੀਤੀ ਦਾ ਪਹਿਲਾਂ ਵੀ ਤਿੰਨ ਕਾਨੂੰਨ ਜਦੋਂ ਲਿਆਂਦੇ ਸੀ, ਉਦੋਂ ਵੀ ਅਸੀਂ ਰੱਦ ਕਰਾਇਆ ਲੋਕਾਂ ਨੇ ਸਮੁੱਚੀ ਇਕਾਈ ਨੇ ਲੜ ਕੇ, ਤੇ ਅੱਜ ਉਹ ਚੋਰ ਮੋਰੀਆਂ ਨਾਲ ਹੀ ਖਰੜਾ ਲੈ ਕੇ ਆਂਦਾ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਉਹਦੀ ਰੋਸ਼ਨੀ 'ਚ ਆ ਭਾਰਤਮਾਲਾ ਵਰਗੀਆਂ ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ। ਤੇ ਆ ਬਜਟ ਦੇ ਵਿੱਚ ਵੀ ਸਾਫ਼ ਹੋ ਗਿਆ ਕਿ ਨਾ ਮਜ਼ਦੂਰਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕੋਈ ਪੈਸਾ ਨਹੀਂ ਰੱਖਿਆ, ਸਗੋਂ ਜਿਹੜੀਆਂ ਸਬਸਿਡੀਆਂ ਸੀ ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨਥਾਣਾ। ਜੋ ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਇੱਕ ਪੰਜਾਬ ਸਰਕਾਰ ਨੂੰ ਖਰੜਾ ਭੇਜਿਆ ਸੈਂਟਰ ਸਰਕਾਰ ਨੇ, ਜਿਹੜੇ ਅਸੀਂ ਕਾਲੇ ਤਿੰਨ ਕਾਨੂੰਨ ਰੱਦ ਕਰਾ ਕੇ ਲਿਆਏ ਸੀ, ਇੱਕ ਉਹਦੀ ਜਿਲਦ ਲਾਹੀ ਹੈ, ਕਾਪੀ ਉਹੀ ਹੈ। ਉਸ ਕਰਕੇ ਅਸੀਂ ਸਮੁੱਚੇ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ ਉਹ ਜਿਹੜਾ ਖਰੜਾ ਹੈ ਉਹ ਰੱਦ ਕਰਾਉਣ ਦੀ ਖਾਤਰ ਵੀ ਮਤਲਬ ਮੰਗ ਪੱਤਰ ਦੇਣੇ ਆ, ਕਿਉਂਕਿ ਇਹ ਜਿਹੜਾ ਖਰੜਾ ਹੈ ਇਹ ਮਤਲਬ ਮੰਡੀਆਂ ਦਾ ਨੁਕਸਾਨ ਹੋਣਾ, ਇਹਦੇ ਵਿੱਚ ਮਜ਼ਦੂਰਾਂ ਦਾ ਵੱਡਾ ਨੁਕਸਾਨ ਹੋਣਾ, ਜਿਹੜੀ ਲੇਬਰ ਹੈ ਲੇਬਰ ਦਾ ਵੱਡਾ ਨੁਕਸਾਨ ਹੋਣਾ ਤੇ ਸਾਡੀ ਜਿਹੜੀ ਮਤਲਬ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਠੇਡੇ ਵੱਜਣੇ ਆ। ਇਸ ਕਰਕੇ ਅਸੀਂ ਮਤਲਬ ਮੰਗ ਪੱਤਰ ਸਾਰੇ ਜਿੰਨੇ ਐਮਪੀ ਹੈ, ਜਿੰਨੇ ਵੀ ਇਹਨਾਂ ਦੇ ਮੰਤਰੀ ਉਹਨਾਂ ਨੂੰ ਦੇਣਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਉਹਨੂੰ ਲਾਗੂ ਕਰਾਂਗੇ।
ਕੀ ਨਾਮ ਤੁਹਾਡਾ?
ਸੁਖਮੰਦਰ ਸਿੰਘ ਧਾਲੀਵਾਲ, ਜਮਹੂਰੀ ਕਿਸਾਨ ਸਭਾ ਸਟੇਟ ਕਮੇਟੀ ਮੈਂਬਰ ਪੰਜਾਬ। ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਮੋਰਚੇ ਵੱਲੋਂ ਮੰਗ ਪੱਤਰ ਦੇ ਰਹੇ ਹਾਂ। ਜੋ ਸਾਡੀਆਂ 13 ਮੰਗਾਂ ਸੀ, ਮੋਦੀ ਨੇ ਮੰਨੀਆਂ ਹੋਈਆਂ ਸੀ, ਮੋਰਚਾ ਉਠਾਇਆ ਸੀ, ਲਿਖਤੀ ਸਮਝੌਤਾ ਹੋਇਆ ਸੀ, ਉਹ ਸਰਕਾਰ ਨੇ ਲਾਗੂ ਨਹੀਂ ਕੀਤਾ। ਉਹਦੇ ਤਹਿਤ ਰੋਸ ਪ੍ਰਗਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਮੋਰਚੇ ਦਾ ਪ੍ਰੋਗਰਾਮ ਆ, ਚੰਡੀਗੜ੍ਹ ਪੱਕਾ ਮੋਰਚਾ 5 ਮਾਰਚ ਤੋਂ ਚੱਲ ਰਿਹਾ, ਉਹਦੇ ਦਾ ਪ੍ਰੋਗਰਾਮ ਦੀ ਤਿਆਰੀ ਕਰਾਂਗੇ ਅਸੀਂ। ਜੋ ਮੋਰਚੇ ਦਾ ਪ੍ਰੋਗਰਾਮ ਹੋਊਗਾ, ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਸੰਘਰਸ਼ ਨੂੰ ਤੇਜ਼ ਕਰਾਂਗੇ ਮੋਰਚੇ ਦੀ ਅਗਵਾਈ 'ਚ।
ਕੀ ਨਾਮ ਆ ਤੁਹਾਡਾ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ 8 ਤੇ 9 ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਕਿਸਾਨੀ ਮੰਗਾਂ, ਜਿਨ੍ਹਾਂ ਦੇ ਉੱਪਰ 2020 ਚ ਕੇਂਦਰ ਸਰਕਾਰ ਨਾਲ ਸਮਝੌਤਾ ਹੋਇਆ ਸੀ ਤੇ ਸਰਕਾਰ ਲਾਗੂ ਨਹੀਂ ਕਰ ਰਹੀ, ਉਸ ਦੇ ਸਬੰਧ ਦੇ ਵਿੱਚ ਮੈਂਬਰ ਪਾਰਲੀਮੈਂਟਾਂ ਨੂੰ ਅਸੀਂ ਮੰਗ ਪੱਤਰ ਹੈ ਜਿਹੜੇ ਉਹ ਦੇਣ ਜਾ ਰਹੇ ਹਾਂ, ਤਾਂ ਕਿ ਭਾਵੇਂ ਉਹ ਵਿਰੋਧੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਹੈ, ਭਾਵੇਂ ਸਰਕਾਰ ਦੇ ਵਿੱਚ ਬੈਠਾ ਹੋਇਆ ਹੈ, ਉਹ ਸਾਡੀਆਂ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਉਠਾਉਣ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਹੈ ਜਿਹੜਾ ਉਹ ਪੂਰਾ ਕੀਤਾ ਜਾਵੇ।
ਮੈਂ ਜਗਜੀਤ ਸਿੰਘ ਕੋਟਸ਼ਮੀਰ, BKU Malwa ਦਾ ਸੂਬਾ ਕਮੇਟੀ ਮੈਂਬਰ ਜੀ। ਅੱਜ ਅਸੀਂ ਜੋ ਕਿ ਸੰਯੁਕਤ ਮੋਰਚੇ ਦੀ ਆਗਿਆ ਨੂੰ ਮੰਨਦੇ ਹੋਏ ਸਾਰੇ ਭਾਰਤ ਦੇ ਐਮਪੀਆਂ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ, ਜੋ ਕਿ ਖਰੜਾ ਨੀਤੀ ਮੰਡੀਕਰਨ ਦੇ ਖਿਲਾਫ ਇਹਨਾਂ ਨੇ ਲਿਆਂਦੀ ਹੈ। ਸਾਰੇ ਸੁੱਤੇ ਪਏ ਐਮਪੀਆਂ ਨੂੰ ਜਗਾਉਣ ਵਾਸਤੇ ਅਸੀਂ ਭਾਰਤ ਵਸ ਦੇ ਐਮਪੀਆਂ ਨੂੰ ਅੱਜ ਮੈਮੋਰੰਡਮ ਦੇ ਰਹੇ ਹਾਂ।